ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਲਓ ਜੀ, ਮੌਸਮ ਹੋ ਗਿਆ ਖਰਾਬ ਪੂਰਾ ਜਮੀ। ਤੇ ਆਹ ਖੇਤ ਵੱਢੇ ਅੱਜ, ਤਿੰਨ ਚਾਰ ਟਰਾਲੀਆਂ ਭਰੀਆਂ ਨੇ ਇਹਨਾਂ ਦੀਆਂ। ਆਹ ਕਣਕ ਵਧੀਆ ਨਿਕਲੀ, ਅੱਜ ਵੱਢੀ ਤੀ ਇਹ। ਤੇ ਮੌਸਮ ਦੇਖੋ ਜੀ, ਬੱਦਲ ਗਰਜ ਰਿਹਾ ਪੂਰਾ। ਦੋ ਤਿੰਨ ਪਿੰਡ ਪਰਾਂ ਕਣੀਆਂ ਜਿਹੀਆਂ ਆਈਆਂ, ਕਹਿੰਦੇ ਫੋਨ ਜਿਹਾ ਲਾ ਕੇ ਦੇਖੇ ਤੀ ਇਹਨਾਂ ਨੇ ਕਿਸੇ ਨੂੰ। ਚੱਲਦੀ ਆ ਇਹ ਤਾਂ। ਲਓ ਜੀ, ਆ ਇੱਧਰ ਕਣਕ ਤੀ ਇਹਨਾਂ ਦੀ, ਅੱਜ ਇਹਨਾਂ ਚੱਲਦੀ ਆ, ਦਿਖ ਵੀ ਰਹੀ ਹੋਊ ਤੁਹਾਨੂੰ, ਥੋੜ੍ਹੀ ਜਿਹੀ ਹਰਿਆਲੀ ਜਿਹੀ ਮਾਰ ਰਹੀ ਆ, ਅਜੇ ਪੱਕੀ ਨਹੀਂ ਹੈਗੀ ਪੂਰੀ। ਚਾਰ ਦਿਨ ਖੜਾਉਂਦੇ ਸੀ ਇਹਨੂੰ, ਹੁਣ ਕਹਿੰਦੇ ਚੱਕ ਦੋ ਫਟਾਫਟ, ਮਾੜਾ ਤੋਰਾ ਕਰੋ ਮਸ਼ੀਨ ਦਾ ਜੀ, ਵੱਢੋ ਫਟਾਫਟ, ਕਹਿੰਦੇ ਮੀਂਹ ਆਉਣ ਵਾਲਾ। ਬਹੁਤ ਡਰਦੇ ਨੇ। ਇਹ ਦੂਆ ਉਹ ਖੱਤਾ ਵੱਢਣਾ ਹੁਣ। ਇਧਰ ਰੱਬ ਮਾਰਦਾ ਹਾਰਨ। ਅੱਜ ਨਹੀਂ ਜਾਂਦਾ ਮੈਨੂੰ ਲੱਗਦਾ ਸੁੱਕਾ। ਤੇ ਇੱਕ ਮੇਰੇ ਭਰਾ ਐਮਪੀ ਵਾਲਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ, ਕਣਕ ਵਢਾਉਣੇ ਆ, ਟਰਾਲੀਆਂ ਦੋ ਤਿੰਨ ਕਰਿਆ ਕਰੋ। ਇਹਨਾਂ ਲਵੇ ਇੱਕੋ ਹੀ ਟਰਾਲੀ ਹੈ ਤੇ ਦੋ ਟੈਂਕ ਪੈਂਦੇ ਨੇ। ਆਹ ਸਾਰਾ ਖੇਤ ਇਹਨਾਂ ਦਾ ਵੱਢਿਆ ਦੇਖੋ ਜੀ ਅੱਜ, ਤੇ ਦੋ ਟੈਂਕ ਪਵਾ ਕੇ ਲਾਹੁਣ ਵਗ ਜਾਂਦੇ ਨੇ, ਫੇਰ ਟੈਂਕ ਭਰ ਕੇ ਖੜ੍ਹ ਜਾਂਦੀ ਹੈ ਮਸ਼ੀਨ, ਫੇਰ ਇੱਕ ਪਾਉਂਦੀ ਹੈ, ਫੇਰ ਵਗ ਜਾਂਦੇ ਨੇ ਲਾਹੁਣ। ਤੇ ਹੁਣ ਸੀਜ਼ਨ ਦਾ ਟਾਈਮ ਹੈ ਵੀ ਵੀਰ ਬਣ ਕੇ ਟਰਾਲੀਆਂ ਵੱਧ ਤੋਂ ਵੱਧ ਰੱਖਿਆ ਕਰੋ ਆਪਦੀਆਂ ਕੋਲੇ। ਆਹ ਹੁਣ ਜਾਊਗਾ ਖਾਲੀ ਕਰਨ। ਟੈਂਕ ਵੀ ਦੋ ਹੀ ਪੈਂਦੇ ਨੇ ਬਸ। ਲਓ ਜੀ, ਆ ਗਈਆਂ ਕਣੀਆਂ, ਬਰੀਕ ਬਰੀਕ ਜਿਹੀਆਂ ਕਣੀਆਂ ਤਾਂ ਲੱਗ ਗਈਆਂ ਡਿੱਗਣ। ਆਹ ਖੇਤ ਵੀ ਵੱਢਿਆ ਗਿਆ, ਦੂਆ ਲਾਉਣੇ ਉੱਧਰ। ਲਓ ਜੀ, ਉਹ ਵੱਢ ਕੇ ਖੱਤਾ ਇੱਧਰ ਹਜੇ ਗੇੜਾ ਲਾਇਆ ਹੀ ਤੀ। ਇਹ ਆਪਣਾ ਟੁੱਟ ਗਈ ਗੋਲੀ ਜੈਕ ਵਾਲੀ ਮੂਹਰੋਂ। ਕਹਿੰਦਾ ਹੂੰ। ਹੋਰ ਹੁਣ ਆਹ ਟੁੱਟ ਗਿਆ ਬਾਈ ਜੀ।
ਝੂਟਾ ਝਾਟਾ ਪੈ ਗਿਆ, ਇੱਕ ਤਾਂ ਖਾਲ ਭੈਣ ਦਾ ਯਾਰ ਪੱਟੇ ਤੇ ਨਾ।
ਕਰਦੀ ਆ ਵਿਚਾਰੀ ਅੱਡੇ। ਅੱਧਾ ਕੁ ਪਹਿਲਾਂ ਟੁੱਟਿਆ ਸੀ, ਅੱਧਾ ਹੁਣ ਟੁੱਟਿਆ। ਲੈ ਖੋਲ।
ਲਓ ਜੀ, ਜੈਕ ਲਾਤਾ ਦੂਜਾ, ਉਹ ਹੈਗਾ ਵੱਡਾ, ਇੱਕ ਪਾਸੇ ਨੂੰ ਮੁੜਦੀ ਹੈ, ਇੱਕ ਪਾਸੇ ਨੂੰ ਮੁੜਦੀ ਨਹੀਂ।
ਛੋਟੀ ਮਸ਼ੀਨਾਂ ਦਾ ਕੀ ਮਾਰਨਾ?
ਤੇ ਹੁਣ ਚੱਲਿਆ ਵੈਲਡਿੰਗ ਕਰਾਉਣ ਲੈ ਕੇ ਮਾਮੇ ਨਾਲ। ਆਹ ਚੱਕ ਬੋਲਟ ਆਪਣਾ ਲਾਉਣਗੇ ਮਾੜੀ ਮੋਟੀ ਬੈਗ ਸਿੱਧੀ ਕਰ ਕੁਰ ਕੇ, ਜਿੰਨਾ ਕੁ ਵੱਢਿਆ ਜਾਊ ਉਹਨੇ ਵੈਲਡਿੰਗ ਕਰਾ ਕੇ ਲਿਆਉਣੇ ਇਹਨੂੰ।
ਕਿਉਂ ਬਾਹਰੇਗਾ ਤੂੰ ਵਿੱਚ ਨਾ?
ਉਹ ਮੱਚ ਜਾਣਗੇ ਰਿੰਗ ਜੇ ਸੇਕ ਨਾਲ।
ਹਾਂ, ਤੂੰ ਬਣਾਉਂਦਾ ਰਿਹਾ ਵੀ
ਕੋਈ ਹੋਰ ਐਨਕ ਹੈਗੀ ਤਾਂ ਇਹੀ ਆ, ਇਹੀ ਆ ਯਾਰ, ਕੋਈ ਹੋਰ ਹੁੰਦੀ ਐ
ਹਾਂ ਕੀ
ਕੀ
ਐਨਕ ਜੀ।
ਐਨਕ ਆਉਂਦੀ ਆ ਪਰਾਡਾ ਖੜ ਜਾ,
ਖੜਦੀ ਤਾਂ ਹੈ ਨੀ।
ਫੋਰਮੈਨ ਵੀ ਆਪਣਾ ਹੀ ਲੈਂਦਾ।
ਕਿੱਥੋਂ ਟੁੱਟਿਆ ਇਹ ਭਾਈ? ਇਹ ਭੈਣ ਦੀ ਜਵਾਕਾਂ ਜਿਹਾਂ ਨੂੰ ਆਏ ਨਹੀਂ ਵੀ ਕੰਮ ਖੜ ਗਿਆ ਜਾਂ ਚੱਲਦਾ ਹੈ।
ਬਿੰਦੇ ਕੇ ਬਾਅਦ ਕੁਛ ਤੋੜ ਦਿੰਦੇ ਨੇ। KS machine ਹੈ।
ਇਹਦੇ ਉੱਤੇ ਧਰ ਲੈ, ਐਂ ਖੜਾ ਕਰਕੇ। ਓਏ ਓਏ ਓਏ, ਇਹਦੇ ਇੱਥੇ।
ਓਏ,
ਹਾਂ
ਉਹ ਥੱਲੇ ਵਾਲੀ ਸਾਈਡ ਲਾ ਲੈ ਤੂੰ।
ਸ਼ਾਬਾਸ਼।
ਇੱਥੇ ਹੀ ਰੱਖੇ ਨੂੰ ਫੜ ਕੇ।
KS machine ਨਵੀਂ ਲਿਆਂਦੀ ਸੀ,
4 ਸਾਲਾਂ ਬਾਅਦ ਖੁੱਲਿਆ ਗਾ।
ਏ ਚੰਗਾੜੇ ਪੈਣੋਂ ਬਚਾਈ ਜਾਂਦੇ ਆ ਇਹਦੇ ਤੇ।
ਕਦੇ ਜੈਕ ਤੋੜਤਾ।
ਇੰਨਾ ਕਿਤੇ ਭੈਣ ਦੇ ਯਾਰ ਦਾ ਹੁਣ ਇਹ।
ਆ ਜੀ ਮਸ਼ੀਨ ਦੁਬਾਰੇ ਚਲਾਤੀ ਤੇ ਉਹੀ ਜੈਕ ਲਾਉਣਾ ਪੈ ਗਿਆ ਵੈਲਡਿੰਗ ਕਰਾ ਕੇ। ਦੂਆ ਤਾਂ ਥੋੜਾ ਜਿਹਾ ਵੱਡਾ ਸੀ, ਇੱਕ ਪਾਸੇ ਨੂੰ ਮੁੜੀ ਹੈ ਨਹੀਂ। ਛੋਲੇ ਭੁੰਨ ਕੇ
ਕਿਸਕੇ ਲੱਗੀ ਮਸ਼ੀਨ ਆ?
ਚੱਲ ਗਈ, ਚੱਲ ਗਈ।
ਕਦ ਕੁ ਲੱਗੀ ਹੈ? 10 ਸਾਲ। ਚੱਲ ਠੀਕ ਹੈ। ਪੰਚ ਦੇ ਆ ਗਈ।
ਲਾਊਗਾ 2 ਘੰਟੇ ਹੁਣ ਲਾਊਗਾ। ਉਹ ਇਹ ਨਹੀਂ ਪਤਾ ਵੱਢ ਕੇ ਖੜਾ।
ਪਰਾਂ ਵੜਾ ਰਿਹਾ ਉਧਰ ਉਹ
ਉਧਰਲੇ ਖੇਤਾਂ 'ਚ ਵੱਢ ਗਈ ਉੱਧਰ।
ਕੱਚਾ ਛੋਲੂਆ ਭੁੰਨ ਕੇ ਖਵਾਉਣਗੇ ਆਪਾਂ ਨੂੰ। ਹਾਂ ਜੀ ਸੱਜਣੋਂ, ਨਿਬੜ ਗਿਆ ਕੰਮ ਤੇ ਘੰਟੇ ਕੁ ਵਾਂਗੂ ਖੜਤ ਪਈ ਦੀ ਆਪਾਂ ਨੂੰ, ਵੈਲਡਿੰਗ ਕਰਾਉਣ ਜਾਣਾ ਪੈ ਗਿਆ। ਉਹ ਜੈਕ ਜ਼ਿਆਦਾ ਚੱਲਿਆ ਨਹੀਂ ਤੀ।
ਖੜਜਾ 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 ਹਾਏ। ਆ ਵੱਢਣ ਵਾਲਾ ਦਾ ਆ ਵੱਢ ਦੇ, ਉਹ ਸਾਰਾ ਪਰਲਾ ਉਹਦਾ।
ਤੇ ਉਹ ਜੈਕ ਥੋੜਾ ਜਿਹਾ ਇਹਦੇ ਨਾਲੋਂ ਛੋਟਾ ਸੀ, ਉਹ ਨਹੀਂ ਕਰਿਆ ਉਹਨੇ ਕਟਾਈ, ਇੱਕ ਸਾਈਡ ਨੂੰ ਤਾਂ ਮੁੜਦਾ ਸੀ ਤੇ ਉਹੀ ਲਾਇਆ ਹੁਣ ਵੈਲਡਿੰਗ ਕਰਾ ਕੇ। ਉਹ ਕਰਤਾਰ ਵਾਲਾ ਸੀਗਾ ਤੇ ਆਦੀ ਆਪਣੇ ਲਵੇ।
ਤੇ ਇੱਕ ਆਹ ਖੇਤ ਅੱਗੇ ਇਹਦਾ ਆਲਾ ਦੁਆਲਾ ਜਿਹਾ ਛੱਡਿਆ ਹੋਇਆ ਸੀ, ਉਹਤੇ ਹਰਾ ਤੀ ਜਿਹੜਾ, ਉਹ ਵੱਢ ਗਏ। ਇਹਨਾਂ ਦਾ ਹੀ ਹੋਰ ਜਾਣਾ ਉਧਰ ਪਿੰਡ 'ਚ ਵੱਢਣ। ਲਸਣ ਇੱਧਰ, ਲਸਣ ਦਾ ਭਾਅ ਕਹਿੰਦੇ 40,000 ਤੋਂ ਮੁੜ ਕੇ ਆਇਆ, ਹੁਣ ਆ ਗਿਆ 10,000 ਤੇ। 40,000 ਤੇ ਪਹੁੰਚ ਚੁੱਕਿਆ ਦੀ ਲਸਣ। ਆ ਉਹ ਜਾਂਦਾ 40,000 ਚ ਟਾਇਰ, ਪਰ ਹੁਣ ਤਾਂ 10,000 ਹੈ। ਝਟਕਾ ਵਾਇਰ ਲੱਗੀ ਹੈ ਇੱਧਰ ਰੋਜ਼ਾਂ ਵਾਸਤੇ, ਕਰੰਟ ਮਾਰਦੀ ਹੈ ਇਹ। ਇਹਨਾਂ ਨੇ ਆਲੇ ਦੁਆਲੇ ਲਾਈ ਹੈ ਸਾਰੇ ਖੇਤ ਦੇ ਆਪਦੇ ਦੇ। ਕੱਲ੍ਹ ਵੱਢਿਆ ਸੀ ਇਹਨਾਂ ਦਾ ਖੇਤ, ਕੱਲ੍ਹ ਆਲੇ ਦੁਆਲੇ ਛੁਡਾ ਲਿਆ, ਕਹਿੰਦੇ ਹਰਾ ਦਰਖਤਾਂ ਦੇ ਲਵੋ ਲਵੋਂ, ਤੇ ਅੱਜ ਥੋੜ੍ਹਾ ਜਿਹਾ ਬੱਦਲ ਜਿਹਾ ਆ ਤੇ ਫਿਰ ਸੁੱਕ ਗਿਆ ਜੀ, ਹੁਣ ਵੱਢਣਾ ਇਹ।